Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਜਿਹੜਾ ਕਾੜਾ ਆਪਾਂ ਬਣਾਵਾਂਗੇ, ਇਹਦੇ ਨਾਲ ਦਿਲ ਦੇ ਰੋਗੀਆਂ ਲਈ ਤੇ ਬਹੁਤ ਜ਼ਿਆਦਾ ਲਾਹੇਵੰਦ ਹੈ। ਬਾਡੀ ਡੀਟੌਕਸ ਕਰੇਗਾ, ਮੋਟਾਪਾ ਘਟੇਗਾ, ਨਸਾਂ ਦੇ ਹਰ ਰੋਗ ਦਾ ਤੋੜ, ਨਸਾਂ ਵਿੱਚ ਦਰਦ, ਕਮਜ਼ੋਰੀ, ਨਸਾਂ ਦੀ ਬਲੌਕਜ, ਦਬੀ ਹੋਈ ਨਸ, ਸਾਇਟਿਕਾ, ਕਮਰ ਦਰਦ, ਪਤਾ ਹੀ ਨਹੀਂ ਜੀ ਕਿੰਨੇ ਗੁਣ ਆ। ਬਿਨਾਂ ਦਵਾਈਆਂ ਦੇ ਸੌ ਪ੍ਰਤੀਸ਼ਤ ਠੀਕ। ਮੋਟਾਪਾ ਤੁਹਾਡਾ ਸ਼ੂ ਮੰਤਰ ਹੋ ਜਾਏਗਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਆਪਾਂ ਜੀ ਦਾਲਚੀਨੀ ਤੇ ਅਰਜਨ ਛੱਕ ਦਾ ਕਾੜਾ ਬਣਾ ਰਹੇ ਹਾਂ। ਜਦੋਂ ਤੁਸੀਂ ਇਹਨਾਂ ਦੋਨਾਂ ਨੂੰ ਮਿਲਾ ਕੇ ਲੈਂਦੇ ਹੋ ਤੇ ਇਸ ਦੇ ਹੋਰ ਵੀ ਫਾਇਦੇ ਵੱਧ ਜਾਂਦੇ। ਇੱਕ ਗੜਵੀ ਪਾਣੀ ਦੀ ਲਵਾਂਗੇ ਤੇ ਇਹ ਕਾੜਾ ਸਰਦੀਆਂ ਵਿੱਚ ਹੀ ਪੀਤਾ ਜਾਂਦਾ। ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਦਾਲਚੀਨੀ ਪਾਵਾਂਗੇ, ਸੌਂਫ ਆਪਾਂ ਅੱਧਾ ਚਮਚ ਪਾਉਂਦੇ ਹਾਂ, ਕਿਉਂਕਿ ਕਈ ਵਾਰੀ ਕਈ ਲੋਕ ਕਹਿੰਦੇ ਕਿ ਸਾਨੂੰ ਗਰਮੀ ਜ਼ਿਆਦਾ ਹੁੰਦੀ ਹੈ, ਬੈਲੈਂਸ ਕਰਦਾ ਹੈ ਗਰਮੈਸ਼ ਨੂੰ ਥੋੜ੍ਹਾ ਜਿਹਾ। ਤੇ ਅਰਜਨ ਛੱਕ ਦੋ ਕੱਪ ਲਈ ਸਿਰਫ ਤੁਸੀਂ ਇੰਨਾ ਹੀ ਲੈਣਾ ਜੀ, ਵੱਧ ਨਹੀਂ ਲੈਣਾ। ਕਦੇ ਵੀ ਜਦੋਂ ਸਟਾਰਟਿੰਗ 'ਚ ਸਟਾਰਟ ਕਰਨਾ, ਇਹਨੂੰ ਖਾਲੀ ਪੇਟ ਨਹੀਂ ਲੈਣਾ, ਫਾਸਟਿੰਗ ਟਾਈਮ ਵੀ ਸੁਬਾਹ ਸੁਬਾਹ ਇਹਨੂੰ ਤੁਸੀਂ ਰੋਟੀ ਦੇ ਬਾਅਦ ਹੀ ਲੈਣਾ। ਆਪਾਂ ਜੀ ਰਾਤ ਨੂੰ ਲਈਦਾ ਡੇਲੀ ਰੋਟੀ ਤੋਂ ਬਾਅਦ ਇਹ ਕਾੜੇ ਨੂੰ ਅੱਧਾ ਕੁ ਘੰਟਾ ਬਾਅਦ 'ਚ ਤਿਆਰ ਕਰਕੇ ਲੈ ਲਈਦਾ। ਇਹ ਛੋਟੀ ਇਲਾਚੀ ਦੇ ਦਾਣੇ ਆ। ਕਈ ਵਾਰੀ ਕਈ ਕਹਿੰਦੇ ਕਿ ਸਾਨੂੰ ਟੇਸਟ ਨਹੀਂ ਵਧੀਆ ਆਉਂਦਾ, ਵੈਸੇ ਆਪਾਂ ਤਾਂ ਨਹੀਂ ਕਦੀ ਪਾਇਆ, ਤੁਹਾਡੇ ਵੀਡੀਓ ਬਣਾਉਣ ਲਈ ਮੈਂ ਪਾਤਾ। ਜਿੰਨਾ ਵੀ ਤੁਸੀਂ ਕਚਰਾ ਮਚਰਾ ਖਾਧਾ ਹੁੰਦਾ, ਬਾਡੀ ਨੂੰ ਸਭ ਤੋਂ ਜ਼ਿਆਦਾ ਡੀਟੌਕਸ ਇਹ ਕਾੜਾ ਕਰਦਾ ਹੈ। ਦਿਲ ਦੇ ਰੋਗੀਆਂ ਲਈ ਇੰਨਾ ਫਾਇਦਾ ਹੈ ਕਿ ਇੱਕ ਸਾਲ ਤੱਕ ਤੁਹਾਨੂੰ ਹਾਰਟ ਅਟੈਕ ਨਹੀਂ ਹੋਏਗਾ, ਕੋਈ ਦਿਲ ਦੀ ਕਮਜ਼ੋਰੀ ਨਹੀਂ ਹੋਏਗੀ। ਜਿਹੜਾ ਖੂਨ ਤੁਹਾਡਾ ਜੰਮਿਆ ਹੋਇਆ ਉਹਨੂੰ ਪਤਲਾ ਕਰੇਗਾ, ਕੈਲਸਟ੍ਰੋਲ ਨਹੀਂ ਰਹੇਗਾ ਤੇ ਖੂਨ ਕਦੇ ਤੁਹਾਨੂੰ ਜੰਮਦਾ ਹੀ ਨਹੀਂ। ਸ਼ੂਗਰ ਰੋਗੀਆਂ ਲਈ ਜੀ ਬਹੁਤ ਲਾਹੇਵੰਦ ਹੈ, ਇਮਿਊਨਿਟੀ ਬਹੁਤ ਵਧੇਗੀ, ਇਮਿਊਨਿਟੀ ਵਧੇਗੀ ਤੇ ਤੁਹਾਨੂੰ ਜੋੜਾਂ ਦਾ ਦਰਦ ਵੀ ਨਹੀਂ ਹੋਏਗਾ। ਜਿਨ੍ਹਾਂ ਦਾ ਹਾਈ ਬੀਪੀ ਰਹਿੰਦਾ ਉਹਨਾਂ ਨੂੰ ਇਹ ਕਾੜਾ ਜ਼ਰੂਰ ਲੈਣਾ ਚਾਹੀਦਾ। ਗਠੀਆ ਰੋਗਾਂ ਲਈ ਜੀ ਬਹੁਤ ਲਾਹੇਵੰਦ ਹੈ, ਯਾਨੀ ਕਿ ਇਹ ਕਹਿ ਲਓ ਕਮਰ ਦਰਦ ਕੁਛ ਨਹੀਂ ਤੁਹਾਨੂੰ ਹੁੰਦਾ, ਹੱਡੀਆਂ ਨਾਲ ਜੁੜੀ ਤਾਂ ਹਰ ਸਮੱਸਿਆ ਦੂਰ ਕਰਦਾ ਹੈ। ਇਹਨੂੰ ਜੀ ਤੁਸੀਂ ਸਟਾਰਟਿੰਗ 'ਚ ਇੱਕ ਕੱਪ ਤੋਂ ਵੱਧ ਨਹੀਂ ਲੈਣਾ, ਹੌਲੀ ਹੌਲੀ ਪੰਦਰਾਂ ਕੁ ਦਿਨ ਲੈ ਕੇ ਜੇ ਤੁਹਾਨੂੰ ਵਧੀਆ ਲੱਗੇ ਫਿਰ ਤੁਸੀਂ ਇਹਨੂੰ ਦੋ ਕੱਪ ਲੈ ਸਕਦੇ ਹੋ। ਰੋਟੀ ਤੋਂ ਬਾਅਦ ਹੀ ਲੈਣਾ, ਛੋਟਾ ਕੱਪ ਲੈਣਾ, ਵੱਡਾ ਕੱਪ ਨਹੀਂ ਲੈਣਾ। ਮੈਂ ਤਾਂ ਕਈ ਵਾਰੀ ਸੁਬਾਹ ਇਸ ਤਰ੍ਹਾਂ ਕਰਦੀ ਹਾਂ, ਸੁਬਾਹ ਥੋੜ੍ਹਾ ਜਿਹਾ ਆਪਣੇ ਪਾਣੀ ਵਿੱਚ, ਗਰਮ ਪਾਣੀ ਵਿੱਚ ਪਾ ਲੈਂਦੀ ਹੁੰਦੀ ਹਾਂ ਕਾੜਾ, ਕਿਉਂਕਿ ਰਾਤ ਭਿੱਜਾ ਪਿਆ ਹੀ ਹੁੰਦਾ ਇਹ ਜੀ। ਅਗਲੇ ਦਿਨ ਫਿਰ ਆਪਾਂ ਇਹਦੇ ਵਿੱਚ ਹੀ ਪਾਣੀ ਪਾਤਾ, ਆਪਾਂ ਹੋਰ ਅਰਜਨ ਛੱਕ ਉਸ ਤੋਂ ਅਗਲੇ ਦਿਨ ਨਹੀਂ ਲੈਣਾ। ਤੇ ਕਈ ਵਾਰੀ ਨਾ ਕਈਆਂ ਦੇ ਹਾਰਟ ਬੀਟ ਵਧਣ ਲੱਗ ਪੈਂਦੀ, ਕਿਉਂਕਿ ਅਰਜਨ ਛੱਕ ਬਹੁਤ ਜ਼ਿਆਦਾ ਵਰਤੋਂ ਨਹੀਂ ਕਰਨੀ ਚਾਹੀਦੀ, ਬਹੁਤ ਥੋੜ੍ਹੀ ਕਰਨੀ ਚਾਹੀਦੀ ਜਿੰਨੀ ਕਿ ਆਪਾਂ ਤੁਹਾਨੂੰ ਦੱਸਿਆ ਹੈ। ਤੇ ਆਪਾਂ ਅਗਲੇ ਦਿਨ ਵੀ ਫਿਰ ਉਸ ਤੋਂ ਅਗਲੇ ਦਿਨ ਮੈਂ ਕਾੜਾ ਤਿਆਰ ਕੀਤਾ, ਉਵੇਂ ਹੀ ਪਾਣੀ ਪਾ ਲਿਆ, ਵਿੱਚ ਕੁਛ ਨਹੀਂ ਪਾਇਆ, ਉਸੇ ਕਾੜੇ ਨੇ ਤਿਆਰ ਹੋ ਜਾਂਦਾ ਤੁਹਾਡਾ ਤਿੰਨ ਦਿਨ ਵੀ। ਮੈਂ ਤਿੰਨ ਦਿਨ ਵੀ ਤਿਆਰ ਕਰ ਲੈਂਦੀ ਹਾਂ, ਦੋ ਦਿਨ ਵੀ ਕਰ ਲੈਂਦੀ ਹਾਂ। ਤੇ ਇਸੇ ਤਰ੍ਹਾਂ ਕਰਨਾ ਹੈ ਜੀ, ਇਹ ਚੀਜ਼ਾਂ ਦਾ ਤੁਸੀਂ ਖਾਸ ਖਿਆਲ ਰੱਖਣਾ ਹੈ। ਤਿੰਨ ਮਹੀਨੇ ਲੈਣਾ ਹੈ ਇੰਡੀਆ 'ਚ, ਨਵੰਬਰ, ਦਸੰਬਰ, ਜਨਵਰੀ, ਜੇ ਮਿਡ ਕੀ ਫਰਵਰੀ ਅੱਧ ਵਿੱਚ ਠੰਡ ਹੈਗੀ ਤੇ ਲੈ ਸਕਦੇ ਹੋ। ਬਾਹਰ ਵਾਲੇ ਲੋਕ ਜ਼ਿਆਦਾ ਟਾਈਮ ਲੈ ਸਕਦੇ ਆ। ਬਾਹਰ ਵਾਲਿਆਂ ਨੂੰ ਗਿਫਟ ਕਰੋ ਜੀ ਇਹ ਚੀਜ਼ਾਂ, ਅਰਜਨ ਛੱਕ ਜ਼ਰੂਰ ਗਿਫਟ ਕਰੋ ਕਿ ਇਹ ਜ਼ਰੂਰ ਪੀਆ ਕਰੋ। ਸਾਡੀ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।